ਸਤਿ ਸ਼੍ਰੀ ਅਕਾਲ, ਮੈਂ ਹਾਂ ਤੇ SMZ News ਦੇ ਦਰਸ਼ਕਾਂ ਦਾ ਸਵਾਗਤ ਹੈ। ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਨੇ ਪਾਕਿਸਤਾਨ ਦੇ ਨਾਲ ਜਿੱਥੇ ਸਾਰੇ ਸਮਝੌਤੇ ਰੱਦ ਕਰ ਦਿੱਤੇ ਸੀਗੇ, ਸਾਰੇ ਰਸਤੇ ਬੰਦ ਕਰ ਦਿੱਤੇ, ਅਜਿਹੇ ਦੇ ਵਿਚਕਾਰ ਇੱਕ ਹੋਰ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਹੁਣ ਪਾਕਿਸਤਾਨ ਜਾਣ ਦੇ ਲਈ ਕਰਤਾਰਪੁਰ ਸਾਹਿਬ ਲਾਂਘਾ ਜਿਹੜਾ ਹੈ ਉਸ ਨੂੰ ਵੀ ਬੰਦ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਪਾਕਿਸਤਾਨ ਜਾਣ ਦੇ ਲਈ ਕਰਤਾਰਪੁਰ ਸਾਹਿਬ ਲਾਂਘਾ ਜਿਹੜਾ ਸੀਗਾ, ਭਾਰਤ ਵਾਲੇ ਪਾਸੇ ਜਿਹੜੀ ਸੰਗਤ ਆਈ ਹੋਈ ਸੀਗੀ ਕਿ ਤਾਂ ਕਿ ਪਾਕਿਸਤਾਨ ਜਾ ਕੇ ਦਰਸ਼ਨ ਕਰਾਂਗੇ, ਤੇ ਉਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ। ਹਾਲਾਂਕਿ 491 ਸੰਗਤਾਂ ਨੂੰ ਮਨਜ਼ੂਰੀ ਮਿਲੀ ਸੀ ਕਿ ਜਾ ਕੇ ਦਰਸ਼ਨ ਕਰ ਸਕਦੇ ਨੇ, ਪਰ ਜਿਸ ਤਰੀਕੇ ਦੇ ਨਾਲ ਮਾਹੌਲ ਹੈ ਉਸ ਨੂੰ ਦੇਖਦੇ ਹੋਏ ਸੰਗਤ ਵੀ ਘੱਟ ਪਹੁੰਚੀ ਹੈ ਤੇ ਜਿਹੜੀ ਵੀ ਸੰਗਤ ਪਹੁੰਚੀ ਸੀ ਉਸ ਨੂੰ ਵਾਪਸ ਭੇਜ ਦਿੱਤਾ ਗਿਆ ਤੇ ਦੱਸਿਆ ਗਿਆ ਉਹਨਾਂ ਨੂੰ ਕਿ ਇਹ ਉਹਨਾਂ ਦੀ ਸੁਰੱਖਿਆ ਦੇ ਮੱਦੇਨਜ਼ਰ ਹੀ ਇਹ ਫੈਸਲਾ ਜਿਹੜਾ ਉਹ ਲਿੱਤਾ ਗਿਆ ਹੈ। ਸਵੇਰ ਤੋਂ ਉਡੀਕ ਕਰ ਰਹੇ ਸੀਗੇ ਲੋਕ ਕਿ ਪਾਕਿਸਤਾਨ ਜਾ ਕੇ ਦਰਸ਼ਨ ਕਰਾਂਗੇ, ਪਰ ਭਾਰਤੀ ਅਧਿਕਾਰੀਆਂ ਨੇ ਕਿਹਾ ਕਿ ਉਹਨਾਂ ਦੀ ਸੁਰੱਖਿਆ ਲਈ ਹੀ ਇਹ ਫੈਸਲਾ ਲਿੱਤਾ ਗਿਆ ਹੈ। ਅੱਜ ਸੰਗਤ ਪਾਕਿਸਤਾਨ ਦਰਸ਼ਨ ਨਹੀਂ ਜਾਣਗੇ, ICP ਤੋਂ ਵਾਪਸ ਭੇਜ ਦਿੱਤਾ ਗਿਆ। ਉੱਥੇ ਹੀ 491 ਲੋਕਾਂ ਨੂੰ ਪਾਕਿਸਤਾਨ ਜਾਣ ਦੀ ਮਨਜ਼ੂਰੀ ਮਿਲੀ ਸੀ, ਜਦਕਿ ਸਵੇਰ ਤੋਂ ਸੰਗਤ ਵੀ ਘੱਟ ਆਈ, ਲੇਕਿਨ ਜੋ ਵੀ ਆਇਆ ਉਹਨਾਂ ਨੂੰ ਅੱਗੇ ਜਾਣ ਨਹੀਂ ਦਿੱਤਾ ਗਿਆ।
ਜੋ ਆਰਮੀ ਭਰਾਵਾਂ ਨੇ, ਸਾਡੇ ਦੇਸ਼ ਦੇ ਸਿਪਾਹੀਆਂ ਨੇ ਜੋ ਕਿਹਾ, ਵਧੀਆ ਕਿਹਾ ਕਿ ਨਾ ਜਾਓ, ਜੋ ਕਿ ਮਾਹੌਲ ਖਰਾਬ ਚੱਲਣ ਡਿਆ, ਉਹਦੀ ਵਜ੍ਹਾ ਕਾਰਨ ਉਹਨਾਂ ਨੇ ਸਾਰਿਆਂ ਨੂੰ ਵਾਪਸ ਮੋੜ ਦਿੱਤਾ ਵਾ ਕਿ ਅੱਗੇ ਨਾ ਜਾਏ। ਆਪਾਂ ਇਸ ਕਰਕੇ ਉਹਨਾਂ ਦੀ ਗੱਲ ਮੰਨ ਕੇ ਆਪਾਂ ਸਾਰੇ ਵਾਪਸ ਆ ਗਏ ਆ ਕਿ ਲੜਾਈ ਦਾ ਮਾਹੌਲ ਜਾਪਣ ਡਿਆ, ਇਸ ਕਰਕੇ ਜੋ ਵੀ ਕੀਤਾ ਆਰਮੀ ਵਾਲਿਆਂ ਨੇ ਵਧੀਆ ਕੀਤਾ ਵਾ। ਜੈ ਹਿੰਦ ਸਾਰਿਆਂ ਨੂੰ।
ਮੇਰਾ ਨਾਮ ਤਾਂ ਕਸ਼ਮੀਰਾ ਸਿੰਘ ਹੈ।
ਕਿੱਥੋਂ ਆਏ, ਕਿੱਥੋਂ ਸੰਗਤ?
ਅਸੀਂ ਆਏ ਹਾਂ ਫਤਿਹਗੜ੍ਹ ਸਾਹਿਬ।
ਤੇ ਕੀ ਕਹਿੰਦੇ ਕੀ ਹੈ ਭਾਜੀ ਉਹ?
ਉਹ ਕਹਿੰਦੇ ਪਰਮਿਸ਼ਨ ਨਹੀਂ ਹੈ ਅਭੀ ਇੱਥੇ ਜਾਣ ਤੇ ਬਾਅਦ ਦੇ ਵਿੱਚ ਅਪਲਾਈ ਕਰ ਸਕਦੇ ਮੈਂ ਨਾ ਬਾਅਦ 'ਚ ਜਦੋਂ 5-4 ਦਿਨ ਬਾਅਦ, ਜਦੋਂ ਮਾਹੌਲ ਠੀਕ ਹੋ ਜਾਵੇ।
ਤੁਸੀਂ ਸਵੇਰੇ ਵੀ ਜਦੋਂ ਘਰੋਂ ਤੁਰੇ ਹੋਵੋਗੇ, ਉਦੋਂ ਵੀ ਮਨ ਦੇ ਵਿੱਚ ਹੋਏਗਾ ਸ਼ਾਇਦ।
ਉਦੋਂ ਹੈ ਸੀ, ਪਰ ਨਹੀਂ ਦੇਖਿਆ ਵੀ ਚਲ ਠੀਕ ਹੈ, ਕੋਈ ਸ਼ਾਇਦ ਲੰਘਣ ਦੇ ਦੇਣ।
ਕਿਉਂਕਿ ਗੁਰੂ ਦਾ ਦਰ ਹੈ, ਸ਼ਾਇਦ ਗੁਰੂ ਦੇ ਦਰ ਤੇ।
ਹਾਂ, ਇਸੇ ਕਰਕੇ ਆਏ ਤੇ ਨਹੀਂ ਪਰਮਿਸ਼ਨ ਮਿਲੀ ਉਹਨਾਂ ਨੂੰ ਉੱਪਰੋਂ। ਉੱਪਰੋਂ ਪਰਮਿਸ਼ਨ ਮਿਲ ਜਾਂਦੀ ਫਿਰ ਜਾਣ ਦੇ ਦਿੰਦੇ।
ਵੇਟ ਕੀਤੀ ਸ਼ਾਇਦ ਤੁਸੀਂ ਕਾਫੀ।
ਵੇਟ ਕਰੀ ਹੈ ਅੱਧਾ ਘੰਟਾ।
ਆ ਰਹੇ ਆ ਜੀ।
ਸਾਰੇ ਵਾਪਸ ਮੋੜ ਦਿੱਤੇ?
ਸਾਰੇ ਵਾਪਸ ਮੋੜਤੇ ਜੀ, ਹਾਂਜੀ ਹਾਂਜੀ।
ਕਿੰਨੇ ਕੁ ਸ਼ਰਧਾਲੂ ਸਨ?
ਸ਼ਰਧਾਲੂ 200 ਤੋਂ ਉੱਪਰ ਸੀਗੇ, 230 35 ਸੀਗੇ ਜੀ। ਹਾਂਜੀ।
ਭਾਜੀ, ਕਿੰਨੇ ਕੁ ਸ਼ਰਧਾਲੂ ਹੈਗੇ ਸੀ ਉੱਥੇ?
ਹਾਂਜੀ।
ਕਿੰਨੇ ਕੁ ਲੋਕ ਸੀ ਤੁਸੀਂ?
ਅਸੀਂ ਪੰਜ ਜਣੇ ਸੀਗੇ ਜੀ, ਟੋਟਲ 235 40 ਬੰਦੇ ਸੀਗੇ ਜੀ। ਹਾਂਜੀ ਹਾਂਜੀ।
ਤੇ ਕੀ ਕਿਹਾ?
ਹਾਂਜੀ।
ਕੀ ਕਹਿ ਕੇ ਮੋੜਤਾ?
ਗੇਟ ਨਹੀਂ ਖੁੱਲਿਆ ਪਾਕਿਸਤਾਨ ਤੋਂ ਜੀ, ਗੇਟ ਖੁੱਲਿਆ ਨਹੀਂ ਹੈ। ਹਾਂਜੀ।
ਆਪਣਾ ਨਾਮ ਦੱਸ ਦਿਓ।
ਹਰਧੀਰ ਕੌਰ।
ਅੱਛਾ, ਤੁਸੀਂ ਦਰਸ਼ਨ ਲਈ ਗਏ ਸੀ, ਕੀ ਕਹਿੰਦੇ ਕੀ ਹੈ ਅੱਗੇ ਤੁਹਾਨੂੰ?
ਹਾਂਜੀ। ਬਸ ਉਥੋਂ ਆਰਡਰ ਨਹੀਂ ਆਇਆ ਨਾ, ਹਾਂ, ਦਰਸ਼ਨ ਦਾ, ਬਸ ਆਈ ਨਹੀਂ।
ਮਨ ਦੇ ਵਿੱਚ ਤੇ ਮਲਾਲ?
ਮਨ ਦੇ ਵਿੱਚ ਠੀਕ ਹੈ, ਹਾਂ, ਠੀਕ ਹੈ।
ਇੱਕ ਮਲਾਲ ਤੇ ਰਹਿੰਦਾ ਨਾ, ਗੁਰੂ ਦੇ ਦਰ ਤੇ ਚੱਲੇ।
ਹਾਂ, ਵੀ ਚੱਲੇ ਸੀ, ਹਾਂ, ਇਹ ਤਾਂ ਹੈਗਾ ਹੀ ਵੀ ਘਰੋਂ ਵੀ ਇੱਕ ਮਨ ਤੁਰੇ ਸੀਗੇ ਵੀ ਦਰਸ਼ਨ ਕਰਕੇ ਆਈਏ, ਹੈਨਾ, ਹਾਂ, ਪਰ ਨਹੀਂ।